ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਭੀਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਤਿੰਨ ਵਹਿੜਾਂ ਬਹੁਤ ਹੀ ਸੋਹਣੀਆਂ, ਚੰਗੇ ਰਿਕਾਰਡ ਵਾਲੀਆਂ, ਇੱਕ ਉੱਚਾ ਬੱਚਾ, ਇੱਕ ਤੋਕੜ ਤੇ ਇੱਕ ਤਾਜ਼ੀ ਸੂਈ ਆ ਜੀ। ਟੌਪ ਦੀਆਂ ਵਹਿੜਾਂ ਐਚ ਐਫ 'ਚ ਆ ਜਾਂਦੀਆਂ ਜੀ। ਤੇ ਵੀਰ ਨਾਲ ਗੱਲਬਾਤ ਕਰਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣੀ ਆ ਕੇ ਦੋ ਟਾਈਮ ਦੀ ਚਵਾਈ ਕਰ ਲਿਆ ਕਰੋ ਸੂਏ ਸੂਏ ਪਸ਼ੂ ਦੀ। ਗੱਭਣ ਪਸ਼ੂ ਨੂੰ ਆ ਕੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਤਿੰਨਾਂ ਵਹਿੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ।
ਠੀਕ ਹੈ ਜੀ, ਅੱਜ ਫਿਰ ਤਿੰਨ।
ਹਾਂਜੀ ਹਾਂਜੀ ਵੀਰ ਜੀ, ਤਿੰਨ ਆ ਤੇ।
ਠੀਕ ਹੈ ਜੀ, ਤੇ ਕਿੱਦਾਂ ਦੋ ਸੂਈਆਂ, ਤੀਜੀ?
ਹਾਂਜੀ, ਆਹ ਇੱਕ ਤਾਜ਼ੀ ਸੂਈ ਹੈ ਤੇ ਉਹ ਡੇਢ ਕੁ ਮਹੀਨੇ ਦੀ ਸੂਈ ਹੈ ਵੀਰ ਜੀ।
ਠੀਕ ਆ, ਤੇ ਤੀਜੀ ਜਿਹੜੀ?
ਹਾਂਜੀ, ਤੀਜੀ ਉਹ ਤੋਕੜੀ ਅਮਲਵਾਂ ਤੇ ਥੋੜੇ ਕੁ ਚਿਰ ਦੀ ਉਹਦਾ ਸੂਈ ਹੈ, ਦੁੱਧ ਹੈਗਾ ਅੱਠ ਕੁ ਕਿਲੋ ਦੇ ਥੱਲੇ।
ਅੱਛਾ, ਤੋਕੜੀ ਆ, ਤੇ ਦੁੱਧ ਚੰਗਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਪਿੰਡ ਭੀਲੋਵਾਲ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਬਾਬਾ ਬਕਾਲਾ ਹੈ।
ਹਾਂਜੀ, ਠੀਕ ਹੈ ਜੀ।
ਇਹ ਖਜਾਲੇ ਤੋਂ ਦੋ ਕਿਲੋਮੀਟਰ ਦੂਰ ਹੈ ਆਪਣਾ ਪਿੰਡ।
ਠੀਕ ਹੈ ਜੀ, ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਆਪਣਾ ਲੱਭਾ ਵੀਰ ਜੀ।
ਠੀਕ ਹੈ ਜੀ, ਪਿੰਡ 'ਚ ਵੀ ਲੱਭਾ ਹੀ ਚੱਲਦਾ ਵਾ?
ਹਾਂਜੀ ਹਾਂਜੀ, ਲੱਭਾ ਚੱਲਦਾ।
ਲੱਭਾ ਵਪਾਰੀ ਕਹਿੰਦੇ ਪਿੰਡ 'ਚ ਹੈ।
ਹਾਂਜੀ ਹਾਂਜੀ ਵੀਰ ਜੀ।
ਤੇ ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ।
ਫੋਨ ਨੰਬਰ ਅਠਾਸੀ ਸੱਤ ਇੱਕੀ ਸੱਤਰ ਪੰਜ ਉਨਾਹਠ।
ਠੀਕ ਹੈ ਜੀ, ਤੇ ਸ਼ੁਰੂਆਤ ਆਪਾਂ ਇੱਥੋਂ ਕਰਾਈਏ।
ਹਾਂਜੀ
ਇਹ ਇਹਦਾ ਸੂਆ ਕਿੰਨਵਾਂ ਵੀਰ ਜੀ?
ਹਾਂਜੀ ਹਾਂਜੀ। ਆ ਇਹਦਾ ਸੂਆ ਵੀਰ ਜੀ ਦੂਜਾ ਆ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਏ ਨੂੰ ਵੀਰ ਜੀ ਇੱਥੇ ਹੀ ਆ ਵੀਹ ਵੀਹ ਪੰਜੀ ਦਿਨ ਹੋ ਚੱਲੇ ਨੇ।
ਬੱਚਾ ਕੀ ਆ?
ਬੱਚਾ ਮਗਰ ਵੱਛਾ ਹੈ ਵੀਰ ਜੀ ਇਹਦੇ।
ਅੱਛਾ, ਬੱਚਾ ਮਗਰ ਆ।
ਹਾਂਜੀ ਹਾਂਜੀ।
ਠੀਕ ਆ, ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਵੀਰ ਜੀ ਇਹ ਕੋਲ ਹੈਗਾ ਵਾ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ।
ਹਾਂਜੀ
ਠੀਕ ਆ, ਸੂਆ ਦੂਜਾ ਹੀ ਆ ਨਾ?
ਹਾਂਜੀ, ਸੂਆ ਦੂਜਾ।
ਠੀਕ ਹੈ, ਤੋਰੀਏ ਵੀਰ ਜੀ ਇਹਨੂੰ।
ਹਾਂਜੀ ਹਾਂਜੀ
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ। ਦਸ ਬਾਰਾਂ ਕਿਲੋ ਦੁੱਧ ਆ ਨਾ ਵੀਰ?
ਹਾਂਜੀ ਹਾਂਜੀ, ਬਾਰਾਂ ਕਿਲੋ ਦੁੱਧ ਤਿਆਰ ਹੈ।
ਠੀਕ ਹੈ ਜੀ, ਸੋਹਣਾ ਕੱਦ ਕਾਠ ਵੀ ਚੰਗਾ, ਥਣ ਵੀ ਸੋਹਣਾ ਲੱਗਾ, ਮੁੱਠੀ ਦੀ ਚਵਾ ਵਾਲਾ ਲੱਗਾ ਜੀ। ਕੁਆਲਿਟੀ ਦੀ ਆ, ਬਹੁਤ ਹੀ ਸੋਹਣੀ।
ਇੱਥੇ ਹੋ ਰਿਹਾ ਮੋੜਦੀ ਹੋ ਰਿਹਾ ਗਾੜੀ ਉਹ ਪੱਥਰ ਦੇ।
ਲੈ ਆ ਵੀਰ, ਘੁਮਾ ਲਿਆ। ਆਹ ਵੇਖੋ ਜੀ, ਬਹੁਤ ਸੋਹਣੀ ਹੈ, ਫੇਸ ਬਹੁਤ ਚੰਗਾ, ਕੁਆਲਿਟੀ ਦੀ ਵਹਿੜ ਆ। ਥਣ ਤੁਹਾਨੂੰ ਕੋਲ ਤੋਂ ਵੀ ਦਿਖਾ ਦਿੰਨੇ ਆ ਕਿ ਮੁੱਠੀ ਦੀ ਚਵਾ ਵਾਲਾ,
ਠੰਡੀ ਸੀਲ ਹੈ ਵੀਰ ਜੀ।
ਠੰਡੀ ਆ, ਰੱਸੀ ਤੇ ਨਹੀਂ ਪਾਉਣੀ ਪੈਂਦੀ ਵੀਰ?
ਹਾਂਜੀ, ਨਾ ਨਾ ਵੀਰ ਜੀ, ਰੱਸੀ ਨਹੀਂ ਪਾਉਣੀ ਪੈਣੀ।
ਥਣਾਂ ਦੀ ਕੋਈ ਬਾਤ ਘਾਟ ਹੋਵੇ?
ਨਾ ਨਾ ਵੀਰ ਜੀ, ਥਣਾਂ ਦੀ ਗਰੰਟੀ ਫੁੱਲ।
ਆਹ ਵੇਖੋ ਜੀ, ਥਣ ਬਹੁਤ ਸੋਹਣਾ ਲੱਗਾ ਵਾ ਇਹਨੂੰ, ਵੇਖ ਸਕਦੇ ਆ।
ਬਾਕੀ ਵੀਰ ਜੀ ਠੰਡੀ, ਜਿੱਦਾਂ ਮਰਜ਼ੀ ਕੋਈ ਹੱਥ ਲਾਈ ਜਾਵੇ।
ਆਹ ਵੇਖੋ ਜੀ, ਠੰਡੀ ਧੀਰੀ ਆ। ਦੁੱਧੋਂ ਵੀਰ ਜੀ ਵਾਜੋ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਵੀਰ ਜੀ, ਦੁੱਧ ਪੰਦਰਾਂ ਸੋਲਾਂ ਕਿਲੋ ਕਰੂਗੀ ਜੇ ਕਿਸੇ ਵੀਰ ਦੀ ਸੇਵਾ ਹੋਵੇ ਤੇ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਕਰਨਾ ਵਾ।
ਕਿੰਨਾ ਹੈਗਾ?
ਮੁੱਲ ਵੀਰ ਜੀ ਨਾ ਤੇ ਆਪਾਂ ਸੱਤਰ ਕਰਨਾ, ਨਾ ਪੈਂਹਠ ਕਰਨਾ, ਹਾਂ ਨਾ ਪਚਵੰਜਾ ਦੀ ਦੇ ਦਾਂਗੇ।
ਹਾਂ, ਮਾਣ ਦਾਨ ਕਿੰਨਾ ਕਰਨਾ?
ਦੋ ਹਜ਼ਾਰ ਮਾਨਤਾਨ ਕਰ ਦਾਂਗੇ ਵੀਰ ਜੀ।
ਹਜ਼ਾਰ ਹੋਰ ਕਰ ਦੇ, ਬਵੰਜਾ ਹਜ਼ਾਰ ਦੀ।
ਚਲੋ ਕੋਈ ਗੱਲ ਨਹੀਂ, ਕਰ ਦਾਂਗੇ, ਦੇ ਦਾਂਗੇ ਵੀਰ ਜੀ।
ਠੀਕ ਹੈ, ਉਹ ਚੋਂ ਆਏਗਾ ਇਹਨੂੰ ਹੋਰ ਛੋੜ ਕਰ ਦੇਗਾ, ਫੋਨ ਕਰ ਲੈ ਕੋਈ, ਹਨਾ?
ਕੋਈ ਗੱਲ ਨਹੀਂ ਵੀਰ ਜੀ, ਹੋ ਜੂ ਮਾਨਤਾਨ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ। ਬਹੁਤ ਸੋਹਣੀ ਵਹਿੜ ਆ। ਦੂਜੇ ਨੰਬਰ ਵਾਲੀ ਆਪਾਂ ਦਿਖਾਵਾਂਗੇ।
ਇਹਦਾ ਵੀਰ ਜੀ ਸੂਆ ਕਿੰਨਵਾਂ ਹੋਊਗਾ?
ਇਹਦਾ ਵੀਰ ਜੀ ਸੂਆ ਤੇ ਉਦਾਂ ਦੂਜਾ ਹੈਗੀ ਥੋੜੀ ਕਿ ਲਿੱਸੀ ਆ, ਤੇ ਕੋਈ ਭਾਵੇਂ ਤੀਜੇ ਲਾ ਲੇ ਵੀਰ।
ਠੀਕ ਆ।
ਹਾਂਜੀ ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ ਵੀਰ ਜੀ ਇਹਨੂੰ।
ਥਣ ਥੁਣ ਇਹਦਾ ਵੀ ਸੋਹਣਾ ਲੱਗਾ ਜੀ। ਆਹ ਵੇਖੋ ਜੀ, ਬੱਚਾ ਕੀ ਆ ਵੀਰ ਜੀ ਇਹਦੇ ਮਗਰ?
ਮਗਰ ਇਹਦੇ ਵੱਛੀ ਆ ਵੀਰ ਜੀ।
ਅੱਛਾ, ਵੱਛੀ ਆ ਜੀ ਮਗਰ।
ਹਾਂਜੀ ਹਾਂਜੀ, ਥਣ ਬਹੁਤ ਵਧੀਆ ਲੱਗਾ।
ਆਹ ਵੇਖੋ, ਥਣ ਬੜਾ ਸੋਹਣਾ ਲੱਗਾ, ਮੁੱਠੀ ਦੀ ਚਵਾਲ ਆ ਜੀ, ਚੰਗਾ ਥਣ ਵਾ। ਤੇ ਮਹੀਨਾ ਡੇਢ ਮਹੀਨਾ ਹੋਇਆ ਸੂਈ ਨੂੰ?
ਹਾਂਜੀ ਹਾਂਜੀ ਵੀਰ ਜੀ, ਡੇਢ ਮਹੀਨਾ।
ਡੇਢ ਮਹੀਨਾ ਹੋ ਗਿਆ।
ਹਾਂਜੀ।
ਠੀਕ ਆ। ਤੇ ਹੁਣ ਦੁੱਧ ਚਵਾਵਾਂ?
ਦੁੱਧ ਵੀਰ ਜੀ ਕੋਈ ਦਸ ਗਿਆਰਾਂ ਕਿਲੋ ਹੈਗਾ, ਮਤਲਬ ਦਸ ਕਿਲੋ ਕਰਕੇ ਲਵੇ ਜਿਹੜਾ ਕੋਈ।
ਦਸ ਕਿਲੋ ਪੱਕਾ ਵਾ।
ਹਾਂਜੀ ਹਾਂਜੀ, ਦਸ ਕਿਲੋ ਪੱਕਾ ਹੈਗਾ।
ਠੀਕ ਆ। ਤੋਰੀਏ ਵੀਰ ਜੀ, ਇਹਨੂੰ ਖੋਲੋ। ਆਹ ਵੇਖੋ ਜੀ, ਇਹ ਵੀ ਬਹੁਤ ਸੋਹਣੀ ਆ। ਬਾਕੀ ਥੋੜਾ ਜਿਹਾ ਲਿੱਸਾਪਨ ਹੈਗਾ ਵਾ ਤੇ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਦੁੱਧ ਦਸ ਕਿਲੋ ਤਿਆਰ ਆ ਇਹਦੇ ਕੋਲ। ਆਹ ਵੇਖ ਸਕਦੇ ਜੀ, ਕਮਾ ਲਿਆ ਵੀਰ। ਆਹ ਵੇਖੋ, ਬਾਕੀ ਇਹ ਹੈ ਕਿ ਕਈ ਇਹਨਾਂ ਸਾਂਭ ਘੱਟ ਹੋਈ ਹੁੰਦੀ ਆ। ਇਹਨੂੰ ਵੀਰ ਜੀ ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਹਾਂਜੀ ਵੀਰ ਜੀ, ਰੱਸੀ ਪਾ ਕੇ ਚੋਈ ਦੀ ਉਹਦਾ।
ਅੱਛਾ, ਰੱਸੀ ਪਾ ਕੇ ਚੋਣੀ ਪਈ।
ਹਾਂਜੀ, ਭਾਵੇਂ ਉਦਾਂ ਵੀ ਚੋਲੋ, ਉਦਾਂ ਵੀ ਠੰਡੀ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਥਣਾ ਦੀ ਕੋਈ ਬਾਤ ਘਾਟ ਨਹੀਂ ਹੈਗੀ?
ਨਾ ਨਾ ਵੀਰ ਜੀ, ਥਣਾਂ ਦੀ ਆਪਣੀ ਗਰੰਟੀ, ਜਿਹੜਾ ਬੰਦਾ ਆਪਣੀ ਦੋ ਟਾਈਮ ਚੋ ਕੇ ਖੜੇ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਇਹਦਾ ਮੁੱਲ ਜੀ ਵੀਰ ਕਰਨ ਨੂੰ ਭਾਵੇਂ ਕਰ ਲਈਏ ਪੈਂਤੀ ਕਰ ਲਈਏ, ਭਾਵੇਂ ਸੈਂਤੀ ਕਰ ਲਈਏ, ਤੀਹ ਦੀ ਦੇ ਦਾਂਗੇ। ਹਾਂ ਨਾ, ਮਾਨ ਤਾਨ ਹਜ਼ਾਰ ਹੋ ਜਾਊਗਾ।
ਠੀਕ ਆ। ਮਾਣ ਤਾਣ ਕਿੰਨਾ ਕਰਨਾ? ਮੈਂ ਕਹਿੰਦਾ ਇੱਕ ਹਜ਼ਾਰ ਹੋਰ ਡਾ ਦੇ।
ਚਲੋ ਕੋਈ ਗੱਲ ਨਹੀਂ, ਡਾ ਦਾਂਗੇ।
ਅਠਾਈ ਜੋ ਮਾਣ ਤਾਣ ਕਰਦੀ ਮੁੜ ਕੇ।
ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ।
ਫੋਨ ਕੀਤਾ ਜਿਹਨੇ ਉਹਨੂੰ ਨਾਰਾਜ਼ ਨਾ ਕਰੀ, ਜਿਹੜੀ ਕੋਈ ਵੀਰ ਫੋਨ ਕਰ ਲਿਆ ਜਿਹਨੂੰ ਪਸੰਦ ਆਵੇ ਨਾ, ਜਿਹੜੀ ਪਸੰਦ ਆ ਗਈ ਤਾਂ ਵੀਰ ਨੂੰ ਫੋਨ ਕਰ ਲੈ, ਵੀਰ ਖੁੱਲਾ ਮਾਣ ਤਾਣ ਕਰ ਦਿੰਦਾ ਵਾ।
ਨਹੀਂ ਨਹੀਂ ਵੀਰ ਜੀ, ਨਾਰਾਜ਼ ਨਹੀਂ ਕਰਦੇ ਵੀਰ ਭਰਾ ਆਪਣਾ ਜਿਹੜਾ ਵੀ ਆ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਖੁੱਲਾ ਮਾਨ ਤਾਨ ਕਰ ਦਾਂਗੇ। ਹਾਂਜੀ।
ਤੇ ਇਹ ਨਾ ਕਹੋ ਕਿ ਵੀਰ ਨੂੰ ਤੁਸੀਂ ਵੀ ਦੇਣਾ ਨਹੀਂ ਕੁਛ, ਮੁੱਲ ਪੱਕਾ ਲਾਇਓ ਜੀ।
ਬਾ ਬਾਕੀ ਵੀਰ ਜੀ ਦੁੱਧ ਵਾਲੀਆਂ ਗਾਵਾਂ ਦਾ।
ਹਾਂਜੀ, ਦੁੱਧ ਵਾਲੀਆਂ ਸੋਹਣੀਆਂ ਵਾ। ਆ ਤੀਜੇ ਨੰਬਰ ਵਾਲੀ ਵੀਰ ਜੀ ਲੈ ਆਓ ਕੱਢ ਕੇ ਬਾਹਰ ਹੀ। ਉਹਦਾ ਵੀਰ ਜੀ ਸੂਆ ਕਿੰਨਵਾਂ?
ਉਹਦਾ ਸੂਆ ਵੀਰ ਜੀ ਤੀਜਾ ਹੋਣਾ, ਦੂਜਾ ਤੀਜਾ
ਅੱਛਾ, ਤੀਜਾ ਤੀਜਾ ਵਾ ਕਿ ਦੂਜਾ ਵਾ?
ਤੀਜਾ ਲਾ ਕੇ ਲਵੇ ਕੋਈ ਵੀਰ।
ਠੀਕ ਆ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ?
ਸੂਈ ਨੂੰ ਵੀਰ ਜੀ ਉਹ ਆਂਦੇ ਦੋ ਢਾਈ ਤਿੰਨ ਮਹੀਨੇ ਹੋ ਗਏ।
ਹਾਂਜੀ, ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਹੁਣ?
ਦੁੱਧ ਵੀਰ ਜੀ ਅੱਠ ਕਿਲੋ ਹੈਗਾ ਜੀ।
ਅੱਠ ਕਿਲੋ ਦੁੱਧ ਤਿਆਰ ਆ ਇਹਦੇ ਕੋਲ।
ਹਾਂਜੀ, ਬਾਕੀ ਠੰਡੀ ਸੀ, ਥਣ ਥੁਣ ਬੜਾ ਵਧੀਆ ਲੱਗਾ
ਠੀਕ ਆ ਜੀ। ਆਹ ਵੇਖੋ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਵਾ ਕਰਮਾਂ ਵਾਲੀ ਨੂੰ, ਕੱਦ ਵੀ ਚੰਗਾ ਵਾ। ਆਹ ਹੈ ਪੂਰੀ ਬਰੀਡ ਵਾਲੀ ਆ, ਬਾਕੀ ਸਾਂਭੀ ਥੋੜੀ ਜਿਹੀ ਘੱਟ ਆ, ਪਹਿਲਾਂ ਕਿਤੇ ਸਾਂਭ ਘੱਟ ਹੋਈ ਆ ਵਿਚਾਰੀ ਦੀ। ਆਹ ਵੇਖੋ, ਠੰਡੀ ਧੀਰੀ, ਜਿੱਥੇ ਮਰਜੀ ਵੀਰ ਕਹਿੰਦਾ ਬਹਿ ਕੇ ਤੇ ਚੋਲੋ ਇਹਨੂੰ। ਫਰਿੱਜ ਹੀ ਆ ਗਏ। ਲੈ ਆ ਵੀਰ, ਘੁਮਾ ਲਾ ਇਹਨੂੰ। ਬਾਕੀ ਬੇਲ ਬਹੁਤ ਲੰਮੀ ਆ ਇਹਦੀ। ਆਹ ਵੇਖ ਸਕਦੇ ਆ, ਥਣ ਬਹੁਤ ਕੁਆਲਿਟੀ ਦਾ ਲੱਗਾ ਇਹਨੂੰ। ਅੱਠ ਕਿਲੋ ਦੁੱਧ ਤਿਆਰ ਮਿਲੂਗਾ ਇਸ ਟਾਈਮ ਤੇ ਜਿਹੜਾ ਚਵਾ ਦੇਣਾ। ਤੇ ਮੁੱਲ ਵੀ ਇਹਦਾ ਨਿੱਕਾ ਜਿਹਾ ਹੀ ਆ, ਕੋਈ ਵੱਡਾ ਮੁੱਲ ਨਹੀਂ ਕਰਨਾ ਵੀਰ ਨੇ।
ਵੀਰ ਜੀ।
ਆਹ
ਬਾਕੀ ਪੱਕੇ ਥਾਂ ਤੇ ਰਹੀ ਆ ਥੋੜਾ ਜਿਹਾ, ਤੁਹਾਨੂੰ ਪਤਾ ਬਾਹਰੋਂ ਵੀ ਲੈਂਦੀ, ਉੱਥੇ ਪੱਕੇ ਥਾਂ ਤੋਂ ਆਈ, ਇੱਥੇ ਪੱਕੇ ਥਾਂ ਤੋਂ ਹੋਈ।
ਹਾਂਜੀ ਜੀ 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 ਜੀ। ਕਈਆਂ ਵੀਰ ਜਗ੍ਹਾ ਹੀ ਇਹੋ ਜਿਹੀ ਹੁੰਦੀ ਆ ਕਿ ਡੰਗਰ ਰਹਿੰਦਾ ਹੀ ਉੱਥੇ ਇੱਕੇ ਥਾਂ ਤੇ ਆ, ਤਾਂ ਕਰਕੇ ਫਰਕ ਪੈ ਜਾਂਦਾ ਇਹਨਾਂ ਚੀਜ਼ਾਂ ਦਾ।
ਹਾਂਜੀ ਹਾਂਜੀ, ਆਹ ਜਗ੍ਹਾ ਆਪਣੇ ਵੀ ਥੋੜੀ ਆ। ਹਾਂਜੀ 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 ਹਾਂਜੀ
ਤੇ ਇਹ ਦੁੱਧ ਵਾਜੂ ਥੋੜਾ ਬਹੁਤਾ ਕਿੱਦਾਂ?
ਹਾਂਜੀ ਵੀਰ ਜੀ, ਬਰੀਡ ਵਾਲੀ ਦੁੱਧ ਦਸ ਕਿਲੋ ਕਰ ਜੂਗੀ, ਦਸ ਗਿਆਰਾਂ ਕਿਲੋ।
ਪਹਿਲਾਂ ਸਾਂਭ ਘੱਟ ਹੋਈ ਆ ਨਾ?
ਹਾਂਜੀ, ਸਾਂਭ ਘੱਟ ਹੋਈ।
ਠੀਕ ਆ। ਤੇ ਬਣੀ ਬੁਣੀ ਹੈਗੀ ਗਾਂ ਕਿ ਨਹੀਂ?
ਨਹੀਂ, ਬਣੀ ਨਹੀਂ ਜੇ ਵੀਰ ਜੀ, ਆਪਾਂ ਐਵੇਂ ਕਿਸੇ ਨੂੰ ਝੂਠ ਮਾਰ ਕੇ ਨਹੀਂ ਦੇਣਾ।
ਠੀਕ ਆ, ਸਹੀ ਹੈ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਦੱਸੋ।
ਮੁੱਲ ਵੀਰ ਜੀ ਇਹਦਾ ਛੱਬੀ ਹਜ਼ਾਰ ਆ, ਬਾਈ ਹਜ਼ਾਰ ਦੀ ਦੇ ਦਾਂਗੇ ਆਣਾ।
ਹਾਂਜੀ, ਮੈਂ ਕਹਿੰਦਾ ਪੂਰੇ ਦੀ ਜਾਣ ਦੇ ਭਰਾ, ਵੀਹ ਹਜ਼ਾਰ ਦੀ।
ਚਲੋ ਕੋਈ ਗੱਲ ਨਹੀਂ ਵੀਰ ਜੀ, ਜਾਣ ਦਾਂਗੇ, ਦੇ ਦਾਂਗੇ ਵੀਰ ਜੀ ਵੀਹ ਦੀ।
ਆਏ ਗਏ ਨੂੰ ਛੋਟ ਛੂਟ ਕਰਨੀ ਪੈਣੀ ਆ, ਕਿਉਂ ਪਿਆਰ ਪਿਊਰ ਵਧਾਉਣਾ ਆਪਾਂ ਸਾਰਿਆਂ ਨਾਲ ਹਨਾ,
ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ, ਖੁੱਲ੍ਹਾ ਮਾਨਤਾਨ ਕਰਾਂਗੇ। ਹਾਂਜੀ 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 ਵੀਰ ਜੀ, ਖੁੱਲ੍ਹਾ ਮਾਨਤਾਨ ਕਰਾਂਗੇ।
ਕੋਈ ਪਤਾ ਨਹੀਂ ਤਿੰਨੇ ਇੱਕੋ ਬੰਦਾ ਲੈ ਜੇ।
ਹਾਂਜੀ ਹਾਂਜੀ, ਜੇ ਕੋਈ ਲਊਗਾ ਫਿਰ ਖੁੱਲ੍ਹਾ ਮਾਨਤਾਨ ਕਰ ਦਾਂਗੇ, ਜੇ ਇਕੱਠੀਆਂ ਲੈ ਜੂਗਾ ਤੇ।
ਠੀਕ ਹੈ, ਠੀਕ ਹੈ।
ਹਾਂਜੀ, ਨਹੀਂ, ਹੋਰ ਬਹੁਤ ਮਿਹਰਬਾਨੀ ਵੀਰ ਜੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ? ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ।
ਮੈਂ ਸਾਈਡ ਤੇ ਲਾ ਦਿਓ।
ਵੈੜਾਂ ਤਿੰਨੇ ਬਹੁਤ ਹੀ ਸੋਹਣੀਆਂ ਵਾ, ਤੁਸੀਂ ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ। ਤੇ ਦੋ ਟਾਈਮ ਚੋ ਕੇ ਇਹ ਆ ਕੇ ਇਹਦੇ ਵਿੱਚ ਕੋਈ ਲਾਮਾ ਨਹੀਂ ਰਹਿ ਜਾਂਦਾ। ਜਦੋਂ ਚਵਾਈ ਕੀਤੀ ਹੁੰਦੀ ਆ ਤੁਸੀਂ, ਵੀਰ ਦੀ ਵੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਆ ਤੇ ਸਾਡੀ ਵੀ ਤੇ ਤੁਹਾਡੀ ਵੀ। ਤੇ ਹੁਣ ਆਪਾਂ ਇੱਕ ਖਚਰਾ ਦਿਖਾਉਣਾ ਵੀਰ ਜੀ।
ਨਹੀਂ ਨਹੀਂ ਵੀਰ ਜੀ, ਵਛੇਰਾ ਆ, ਵਛੇਰਾ ਸੱਤਾਂ ਮਹੀਨੇ ਦਾ।
ਵਛੇਰਾ ਵਾ?
ਹਾਂਜੀ
ਵਛੇਰਾ, ਠੀਕ ਹੈ, ਮੈਨੂੰ ਲੱਗਾ ਖਚਰਾ ਵਾ। ਖਚਰੇ ਦੀ ਵੀ ਗੱਲ ਕਰਦੇ ਹਨਾ ਤੁਸੀਂ।
ਹਾਂਜੀ। ਨਹੀਂ ਨਹੀਂ, ਉਹ ਖਚਰਾ ਚਾਚੇ ਕੋ, ਆਪਣੇ ਕੋ ਵਛੇਰਾ ਵਾ।
ਠੀਕ ਆ, ਵਛੇਰਾ ਦਿਖਾਈਏ।
ਹਾਂਜੀ,
ਹਾਂਜੀ ਵੀਰ ਜੀ, ਇਹ ਕਿੰਨੇ ਚਿਰ ਦਾ ਹੈਗਾ ਵਛੇਰਾ?
ਇਹ ਵੀਰ ਜੀ ਸੱਤਾਂ ਮਹੀਨਿਆਂ ਦਾ ਵਾ।
ਠੀਕ ਹੈ, ਕੰਨ ਕੁੰਨ ਬੜੇ ਜੁੜਦੇ ਆ।
ਹਾਂਜੀ ਹਾਂਜੀ, ਕੰਨ ਕੁੰਨ ਬੜਾ ਜੋੜਦਾ।
ਇਹ ਕਿ ਬਲੱਡ ਲਾਈਨ ਦਾ ਪਤਾ ਕਿਹੜੀ ਆ?
ਹਾਂਜੀ, ਇਹ ਲਾਲ ਰਤਨ ਦਾ ਦੱਸਦੇ ਸੀ ਵੀਰ ਜੀ।
ਅੱਛਾ, ਲਾਲ ਰਤਨ ਦਾ ਵਾ।
ਹਾਂਜੀ ਹਾਂਜੀ
ਤੇ ਅਜੇ ਦੰਦਾਂ ਦੁੰਦਾਂ ਦਾ ਹਿਸਾਬ ਕਿਤਾਬ ਹੋਇਆ ਹੈ ਕੋਈ?
ਹਾਂਜੀ ਹਾਂਜੀ ਵੀਰ ਜੀ, ਹਲੇ ਸਿਗੜੀ ਪੁੱਟੀ ਇਹਨੇ।
ਠੀਕ ਆ।
ਹਾਂਜੀ, ਇਹ ਵੀਰ ਜੀ ਹੈਗਾ ਸਤਵੰਜਾ ਇੰਚ ਤੋਂ ਤਾਂ ਆ, ਤੇ ਮਤਲਬ ਹਲੇ ਸੱਤਾਂ ਮਹੀਨੇ ਦਾ ਵਾ।
ਤੇ ਕਿੰਨੇ ਇੰਚ ਹੋ ਜਾਊਗਾ ਇਹ? ਠੀਕ ਆ, ਅਜੇ ਹਾਈਟ ਕੱਢੂਗਾ ਕਿ?
ਹਾਂਜੀ ਹਾਂਜੀ ਵੀਰ ਜੀ, ਹਾਈਟ ਬਹੁਤ ਕਰੂਗਾ।
ਠੀਕ ਆ। ਤੇ ਬਾਕੀ ਉੱਤੇ ਸਵਾਰੀ ਕਰਨ ਦਿੰਦਾ ਕਿ ਨਹੀਂ?
ਨਹੀਂ ਨਹੀਂ ਵੀਰ ਜੀ, ਹਲੇ ਤੇ ਬੱਚਾ ਆ।
ਠੀਕ ਆ।
ਹਾਂਜੀ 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 ਹਾਂਜੀ
ਬਾਕੀ ਸ਼ੌਂਕੀ ਵੀਰ ਜੇ ਕੋਈ ਹੋਵੇ ਚਾਹਵਾਨ ਤਾਂ ਖੜ ਸਕਦਾ ਨਾ। ਤੋਰ ਹਾਂ ਵੀਰ ਮਾੜਾ ਜਿਹਾ, ਗੱਲ ਗੁੱਲ ਮੰਨਦਾ ਪੂਰੀ?
ਹਾਂਜੀ ਹਾਂਜੀ, ਆ ਜਾ ਵੀਰ ਜੀ।
ਆ ਲੈ ਲਓ ਜੀ, ਚੈੱਕ ਕਰੋ, ਵੀਰ ਦੀ ਪੂਰੀ ਗੱਲ ਮੰਨਦਾ ਆ ਕੇ। ਆਹ ਵੇਖੋ, ਭੱਜ ਕੇ ਦਿਖਾਉਂਦਾ। ਆਹ ਵੇਖੋ ਜੀ, ਸਾਂਭਣ ਵਾਲਾ ਕੋਈ ਵੀਰ ਲਾ ਜੇ ਹਨਾ।
ਵੀਰ ਜੀ, ਬਰੀਕੀ ਬਰੂਕੀ ਬਹੁਤ ਆ ਇਹਦੇ ਚ। ਹਾਂਜੀ ਹਾਂਜੀ ਹਾਂਜੀ, ਗਰਦਨ ਗੁਰਦਨ ਬਹੁਤ।
ਮਾਰਦਾ ਮੁਰਦਾ ਤਾਂ ਨਹੀਂ ਵੀਰ?
ਨਾ ਨਾ ਵੀਰ ਜੀ, ਠੰਡਾ।
ਕੰਨ ਪੂਰੇ ਜੁੜਦੇ ਆ ਇਹਦੇ।
ਹਾਂਜੀ ਹਾਂਜੀ ਵੀਰ ਜੀ, ਬਰੀਕੀ ਬਹੁਤ ਹੋਣ ਤੁਹਾਨੂੰ ਪਤਾ।
ਲੈ ਜਾ, ਲੈ ਜਾ ਵੀਰ, ਲੈ ਜਾ। ਬਾਕੀ ਸਾਹਨ ਤਿਆਰ ਕਰ ਲੈ ਕੋਈ ਖੜ ਕੇ। ਇਹ ਸੇਵਾ ਇਹਦੀ ਵੀ ਪਹਿਲਾਂ ਘੱਟ ਹੋਈ ਕਿਤੇ ਹੈਂ,
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਪਤਾ ਜਗ੍ਹਾ ਥੋੜੀ ਹੈ ਫਿਰ ਵੀਰ ਜੀ, ਤੇ ਉੱਥੇ ਫਿਰ ਤਾਂ ਕਰ।
ਕਿ ਬਰੀਡਰ ਕੋ ਹੁੰਦਾ ਤਾਂ ਉਹਨੇ ਐਂ ਚੰਗਾ ਤਿਆਰ ਕਰ ਲੈਣਾ ਇਹ।
ਹਾਂਜੀ ਹਾਂਜੀ, ਕੱਲ ਸ਼ਾਮ ਨੂੰ ਇਹ ਪਹੁੰਚਾ ਦੇਣਾ।
ਕੁਆਲਿਟੀ ਵੀਰ ਚੈੱਕ ਕਰ ਲੈਣ। ਇਹਦਾ ਵੀਰ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਇਹਦਾ ਸੱਠ ਕਰਦੇ ਜੇ।
ਅੱਛਾ,
ਜੇ ਕੋਈ ਵੀਰ ਭਰਾ ਕੋਈ ਸੇਵਾ ਵਾਲਾ ਹੋਊਗਾ, ਕੋਈ ਗੱਲ ਨਹੀਂ, ਖੁੱਲਾ ਮਾਨਤਨ ਕਰ ਦਾਂਗੇ।
ਬਾਕੀ ਜਿਹਨੂੰ ਇਹਦਾ ਪਤਾ ਵਾ ਕਿਹੜੀ ਬਲੱਡ ਲਾਈਨ ਆ ਤੇ ਉਹ ਵੀਰ ਆ ਕੇ ਆਪਣੀ ਤਸੱਲੀ ਕਰ ਲੇ ਹਨਾ।
ਹਾਂਜੀ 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 ਹਾਂਜੀ, ਬਾਕੀ ਬਾਲ ਭੋਰੀਆਂ ਦਾ ਸਾਰਾ ਸਾਫ਼ ਆ, ਕੋਈ ਵੀਰ ਚੈੱਕ ਕਰਕੇ ਖੜੇ ਆਪਣਾ।
ਠੀਕ ਠੀਕ ਆ, ਸਹੀ ਆ।
ਹਾਂਜੀ,
ਕਰਨੀ ਵੀਰ ਜੀ ਕੋਈ ਗੱਲਬਾਤ?
ਨਹੀਂ ਬਸ ਬਹੁਤ ਮਿਹਰਬਾਨੀ।
ਠੀਕ ਹੈ, ਵੀਰ ਨੂੰ ਫੋਨ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਜੀ।